ਵਿੱਚ ਵਿਖੇ ਜਨਮ ਲੀਤਾ ਅਰਸ਼ ਫਰਸ਼ ਦੇ।
ਕੀ ਹੋ ਗਿਆ?
ਨਹੀਂ ਆਇਆ ਮਾਮਾ, ਮੈਂ ਨਿਕਲਣਾ ਸੀ।
ਫੋਨ ਤੇ ਤੁਹਾਡੇ ਸਾਹਮਣੇ ਕੱਟਾਂਗਾ। Just wait and watch. ਜੇ 19-21 ਦਾ ਵੀ ਫਰਕ ਆਇਆ ਹੋਵੇ ਤੇ ਮੇਰਾ ਨਾਮ ਹਟਾ ਦਿਓ। ਤੇ ਹਾਂਜੀ, good morning, day 164, mini vlog ਔਰ ਲੌਂਗ ਵਲੌਗ, whatever it is ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੌਸਮ ਅੱਜ ਦਾ ਬੜਾ ਹੀ ਤੂਫਾਨੀ ਹੋਇਆ ਪਿਆ, ਧੁੰਦ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ। ਆਈਫੋਨ ਦੇ ਵਿੱਚ ਧੁੰਦ ਘੱਟ ਨਜ਼ਰ ਆਉਂਦੀ ਹੈ, ਇਹ ਖਾਸੀਅਤ ਹੈਗੀ ਆਈਫੋਨ ਦੀ, ਐਂਡਰੋਇਡ ਦੇ ਵਿੱਚ ਆ ਜਾਂਦੀ ਹੈ ਨਜ਼ਰ। ਤੇ ਅੱਜ ਸਵੇਰੇ 8:30 ਵਜੇ ਪੋਹਵਿੰਡ ਦੀ ਜਿਹੜੀ ਯਾਤਰਾ ਉਹ ਨਿਕਲਣੀ ਹੈ ਚਾਟੀਵਿੰਡ ਚੌਂਕ ਤੋਂ। ਸੋ ਨਿਕਲ ਚੁੱਕੇ ਹਾਂ, ਉੱਧਰੋਂ ਮਾਹੀ ਵੀ ਪਹੁੰਚ ਚੁੱਕਿਆ ਅੰਮ੍ਰਿਤਸਰ। ਉਹਨੂੰ ਵੀ ਲੈਣ ਜਾਣਾ ਸੀ, ਪਰ ਜੇ ਮੈਂ ਉਹਨੂੰ ਲੈਣ ਜਾਂਦਾ ਤੇ ਉਹ ਪ੍ਰੋਗਰਾਮ ਨਹੀਂ ਸੀ ਜਾਣਾ। ਸੋ ਫਿਰ ਮੈਂ ਉਹਨੂੰ ਕਿਹਾ ਕਿ ਤੂੰ ਈ ਰਿਕਸ਼ਾ ਕਰ ਲਾ ਜਾਂ ਟੈਕਸੀ ਕਰਕੇ ਆ ਜਾ। ਤੇ ਹੁਣ ਚੱਲ ਕੇ ਵਿਖਾਨੇ ਤੁਹਾਨੂੰ। ਕਿਹਾ ਸੀ ਨਾ ਧੁੰਦ ਬਹੁਤ ਜ਼ਿਆਦਾ, ਸੱਚੀ ਬਹੁਤ ਜ਼ਿਆਦਾ ਹੈ। ਮੇਰਾ ਫੋਨ ਹੀ ਗਿੱਲਾ ਹੋ ਗਿਆ। ਆ ਵੇਖ ਲਓ, ਮੂੰਹ ਦੇ ਉੱਤੇ ਤੁਹਾਨੂੰ ਪਤਾ ਨਹੀਂ ਨਜ਼ਰ ਆਉਂਦਾ ਪਿਆ ਕਿ ਨਹੀਂ, ਪਰ ਓਸ ਪੈਂਦੀ ਪਈ ਆ, ਮੂੰਹ ਗਿੱਲਾ ਹੋ ਗਿਆ। ਉਧਰੋਂ ਅੱਜ ਮੈਂ ਜੈਕਟ ਦੇ ਅੰਦਰ ਵੀ ਟੀ-ਸ਼ਰਟ ਪਾਈ ਆ ਮੋਟੀ, ਪਰ ਓਏ ਹੋਏ ਹੋਏ, ਠੰਡ ਹੈਗੀ ਹੈ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਸ਼ੰਭੂ ਸ਼ੰਭ ਸਦਾ ਸ਼ਿਵ, ਤੂੰ ਹੀ ਸ਼ੰਕਰ ਤੂੰ ਹੀ ਸ਼ਿਵਾ ਹੈ। ਸੋ ਪਤਾ ਨਹੀਂ ਕੈਮਰੇ ਦੇ ਲੈਂਸ ਤੇ ਮੈਨੂੰ ਨਜ਼ਰ ਆ ਰਿਹਾ ਕਿ ਗਿੱਲੇ ਹੋ ਗਏ ਆ, ਤੁਹਾਨੂੰ ਪਤਾ ਨਹੀਂ ਕੀ ਨਜ਼ਰ ਆਉਂਦਾ ਪਿਆ ਕਿ ਨਹੀਂ, ਪਰ ਇੰਨੀ ਸੇਵਾ ਲੋਕ ਨਿਭਾ ਰਹੇ ਨੇ। ਸੋ ਦਰਸ਼ਨ ਕਰ ਲਓ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ।
ਸ਼ੁਰੂ ਹੋ ਚੁੱਕਾ ਹੈ।
ਦੇਖ ਸਕਦੇ ਹੋ ਕਿ ਸ਼ੁਰੂ ਹੋ ਚੁੱਕਾ ਪ੍ਰੋਗਰਾਮ ਜਿਹੜਾ ਹੈਗਾ, ਇਹਦੀ ਸ਼ੁਰੂਆਤ ਹੋ ਚੁੱਕੀ ਹੈ।
ਪੋਹਵਿੰਡ ਵਿੱਚ ਵੇਖੋ ਜਨਮ ਲੀਤਾ, ਅਰਸ਼ ਫਰਸ਼ ਦੇ ਖੁਸ਼ੀ ਦੇ ਢੋਲ ਵੱਜੇ ਤੇ ਆ ਕੇ ਪਰੀਆਂ ਨੇ ਮੰਗਲਾ ਚਾਰ ਕੀਤਾ, ਦੇਵਤਿਆਂ ਨੇ ਫੁੱਲ ਬਰਸਾਏ। ਆਵੋ ਰਲ ਕੇ ਦਰਸ਼ਨ ਕਰੀਏ ਜਿਸ ਨੇ ਪਾਪੀ ਤਾਰੇ। ਉਹ ਸਦਾਈ ਦੇ ਭਾਗ ਜਾਗ ਪਏ, ਉਹ ਸਦਾਈ ਦੇ ਭਾਗ ਜਾਗ ਪਏ, ਉਹ ਸਦਾਈ ਦੇ ਭਾਗ। ਉਸ ਦਾਈ ਦੇ ਭਾਗ ਜਾਗ ਪਏ, ਉਹ ਜਿਸ ਨੇ ਦਰਸ਼ਨ ਪਾਇਆ, ਜ਼ਿੰਦਗੀ ਉਹਨੇ ਸਫਲ ਬਣਾ ਲਈ, ਗੋਦੀ ਜਿਹਨੇ ਖਡਾਇਆ। ਉਹ ਨੂਰ ਇਲਾਹੀ ਡਲਕਾ ਮਾਰੋ, ਭਈ ਨੂਰ ਇਲਾਹੀ ਡਲਕਾ ਮਾਰੋ, ਕਿਰਨਾਂ ਪਿਆ ਖਲਾਰਾ।
ਵਾਹਿਗੁਰੂ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਿਸੇ ਨੇ ਜਲਦਬਾਜ਼ੀ ਨਹੀਂ ਕਰਨੀ। ਸਤਿਗੁਰੂ ਜੀ ਦੇ ਪਾਵਨ ਸਰੂਪ ਵਾਲੀ ਗੱਡੀ ਆਣ ਪਹੁੰਚੀ ਹੈ, ਚੰਦ ਕੁ ਮਿੰਟਾਂ ਤੱਕ ਹੀ।
ਅੱਛਾ ਕਰ ਮਾਈਕ ਲਾ ਲੈ।
ਇਹ ਤੁਹਾਡੀ ਜ਼ਿੰਮੇਵਾਰੀ ਹੈ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ, ਅੱਗੇ ਨਹੀਂ।
ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਵਾਹਿਗੁਰੂ ਕਾਹਲੀ ਨਾ ਕਰੋ, ਬੱਸ ਖਿਲਾਰ ਦਿੱਤੀ ਹੈ, ਕਾਹਲੀ ਨਾ ਕਰੋ, ਕਿਸੇ ਨੂੰ ਸੱਟ ਫੇਟ ਨਾ ਲੱਗ ਜਾਵੇ। ਸੋ ਥੋੜੇ ਸਮੇਂ ਤੱਕ ਗੁਰੂ ਮਹਾਰਾਜ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਕਰਕੇ ਆਪਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਅਸਥਾਨ ਗੁਰਦੁਆਰਾ ਪੋਹਵਿੰਡ ਨੂੰ ਰਵਾਨਾ ਹੋਣਾ ਹੈ। ਸੋ ਸਾਰੀਆਂ ਸੰਗਤਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ।
ਕੀ ਹੋ ਗਿਆ?
ਨਹੀਂ ਆ ਮਾਮਾ, ਮੈਂ ਨਿਕਲਣਾ ਸੀ, ਬੰਦ ਕਰ ਨੂੰ।
ਫੋਨ ਕਿਹਦਾ ਆਇਆ?
ਅਰੇ ਕੁਛ ਨਹੀਂ ਗਿਆ, ਬੰਦ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ
ਕੀ ਕਹਿਣਾ ਚਾਹੁੰਦੇ ਹੋ ਜੀ ਬਾਬਾ ਦੀਪ ਸਿੰਘ ਦੇ ਦਿਹਾੜੇ ਤੇ? ਦੱਸੋ ਅੱਗੇ।
ਵਿਜੇ ਅਰੋੜਾ ਜੀ ਨੂੰ ਤੇ ਜਤਿਨ ਅਰੋੜਾ ਜੀ ਨੂੰ, ਮਾਹੀ ਅਰੋੜਾ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਾਬਾ ਦੀਪ ਸਿੰਘ ਜਨਮ ਦਿਹਾੜੇ ਤੇ ਵਿਜੇ ਭਾਈ ਨੂੰ
ਆਇਓ ਆਇਓ।
ਇਹ ਜਤਿਨ ਅਰੋੜਾ ਜੀ ਨੂੰ, ਮਾਹੀ ਅਰੋੜਾ ਜੀ ਨੂੰ, ਉਹਦੇ ਪਰਿਵਾਰ ਉਹਨਾਂ ਨੂੰ, ਸਾਰਿਆਂ ਨੂੰ, ਸਾਰਿਆਂ ਵੱਲੋਂ ਹੱਥ ਜੋੜ ਕੇ ਅਸੀਂ ਸੰਗਤਾਂ ਅੱਗੇ ਅਪੀਲ ਕਰਨੇ ਆ ਕਿ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਉਹ ਵੱਡੀ ਵੱਡੀ ਉਮਰਾਂ ਕਰਨ, ਬਹੁਤ ਸਾਰਾ ਪਿਆਰ ਦੇਣ, ਉਹ ਬਰਕਤਾਂ ਦੇਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਤੇ ਜਿੰਨਾ ਕੁ ਉਤਸ਼ਾਹ ਸੰਗਤਾਂ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ, ਮੈਂ ਕਹਿੰਦਾ ਕਿਆ ਬਾਤ ਹੈ।
ਚੱਲੀਏ ਫੜ, ਮੈਂ ਵਾਪਸ ਕਰਨਾ ਯਾਰ, ਰੁਕ ਰੁਕ ਗਈ।
ਕੀ
ਮੈਨੂੰ ਨਾ ਵਾਸ਼ਰੂਮ ਆਇਆ ਤੇ ਮੈਂ ਕਰਨਾ ਬਹੁਤ ਜ਼ਰੂਰੀ।
ਆ ਵਾਸ਼ਰੂਮ। ਤੇ ਮੈਂ ਦੱਸ ਰਿਹਾ ਜਿੰਨਾ ਉਤਸ਼ਾਹ ਹੈਗਾ ਨਾ ਠੰਡ ਦੇ ਟਾਈਮ ਤੇ ਵੀ, ਇੰਨੀ ਠੰਡ ਦੇ ਬਾਵਜੂਦ ਸੰਗਤਾਂ ਬਹੁਤ, ਦੁਕਾਨਾਂ ਵੀ ਬੰਦ ਹੋਣ। ਤੁਹਾਨੂੰ ਵਲੌਗ 'ਚ ਤੁਸੀਂ ਵੇਖਿਆ ਹੋਣਾ ਕੱਲ ਜਿਹੜਾ ਅੱਜ ਪਾਇਆ ਵਾ, ਕੱਲ ਪਾਇਆ, ਉਹ ਨਹੀਂ ਚੱਲਦੀ ਕਿ ਖਰਾਬ ਹੋ ਗਈ ਨਾ।
ਉਹ ਪਈ ਕੈਂਚੀ ਫੜਾ, ਉਹ ਐਸ ਵੀ ਲਿਆ ਦੂੰਗਾ।
ਤੇ
ਮੈਂ ਜਲਦੀ ਉਹ ਟਾਈਮ ਜ਼ਿਆਦਾ ਖਤਮ ਹੋਣਾ ਵੀਰੇ।
ਮੈਂ ਕਹਿ ਰਿਹਾ ਦੁੱਧ ਪੀਣਾ ਢੇਲੇ ਟਾਈਮ ਨੂੰ ਲੱਗਣਾ।
ਉਹਨੂੰ ਛੱਡ, ਉਹਨੇ ਉੱਡ ਜਾਣਾ ਕਿਤੇ।
ਮੈਂ ਥੋੜਾ ਜਾਣਾ, ਤੁਸੀਂ ਦੋਵਾਂ ਨੇ ਜਾਣਾ ਹੈ। ਮੈਂ ਦੂਜੇ ਪ੍ਰੋਗਰਾਮ ਜਾਣਾ, ਲੋਹਾਰਕਾ ਰੋਡ, ਲੋਹਾਰਕਾ ਰੋਡ ਵਿਆਹ ਚੱਲਦਾ ਪਿਆ।
ਜਾਣਾ ਇੱਥੇ ਆਪਾਂ ਇੱਥੇ ਆਉਣਾ ਵਾ। ਵਿਆਹ ਹੈਗਾ ਉੱਥੇ? ਐਵੇਂ ਜਾਓ ਓਏ, ਐਵੇਂ ਉਹ ਜਾ ਵਿਆਹ ਕਿੱਦਾਂ ਖਿੱਚਣਾ ਵਾ?
ਪੁੱਛ ਲਾ ਉਹਨਾਂ ਨੂੰ, ਵਿਆਹ ਵਿੱਚ ਖਿੱਚਣਾ ਵਾ। ਉਹ ਭਰਾ ਵਿਆਹ, ਉਹ ਇਹਨੂੰ ਸਿੱਧਾ ਕੱਟੋ ਪਹਿਲੇ, ਇਹਨੂੰ ਵੀ ਸਿੱਧਾ ਕੱਟੋ। ਮੈਂ ਕਿਹਾ
ਛਾਂ ਤੇ ਰੱਖੇਗਾ, ਮੈਂ ਕੀ ਕਰਦਾ ਮੈਂ,
ਉਹਨੂੰ ਸਿੱਧਾ ਕੱਟੋ, ਜੋੜ ਨਹੀਂ ਨਾ ਆਏਗਾ।
ਮੈਨੂੰ ਪਤਾ ਕੀ ਕਰਨਾ ਤੂੰ।
ਪਤਾ ਹੈ ਨਹੀਂ ਨਵੇਂ ਗੁੱਲਾ ਫਿੱਟ ਕਰਦਾ ਰਹਿੰਦਾ।
ਕੈਂਚੀ ਨਹੀਂ ਚਲਾਉਣੀ ਆਉਂਦੀ ਤੁਹਾਨੂੰ। ਉਹ ਫੋਮ ਨਾ ਨਾ ਹੋਵੇ ਤੇ ਉਦੋਂ ਇਹੋ ਜਿਹੇ ਜੁਗਾੜ ਕਰਨੇ ਪੈਂਦੇ ਆ। ਹਰ ਹਰ ਟਨਨ ਟਨਨ ਟਨ ਮਹਾਦੇਵ ਟਨਨ ਟਨਨ ਟਨ।
ਐਸ ਲਿਆ, ਐਸ ਲਿਆ,
ਤੇ ਪਹੁੰਚ ਗਿਆ ਵੀ ਇੱਥੇ।
ਐਸ ਲਿਆ।
ਆਏ ਲੱਭਦਾ ਪਿਆ ਐਲਫੀ ਕਿੱਥੇ ਗਈ ਆ?
ਲੈ ਆਪ ਤੇ ਕੁੱਤੇ ਚੱਲੇ ਕਿੱਥੇ।
ਮਾਹੀ ਐਲਫੀ
ਮੈਨੂੰ ਕਿਤਾ ਫਿਰ ਮੋਬਾਈਲ ਵਰਤਦਾ।
ਦੇਖੀ ਯਾਰ, ਮੈਂ ਲਿਆਂਦੀਆਂ ਸੀ ਨਾ।
ਆ ਵੇਖੋ ਦਿਖੀ।
ਅੱਲਾ ਇਹ ਚ ਵੇਖ ਲਓ, ਨਹੀਂ ਨੇਰ ਆਉਂਦਾ, ਇਹ ਚ ਕਲੀਅਰ ਹੀ ਨੇਰ ਆਹ ਵੇਖੋ, ਉਹ ਚ ਵੇਖੋ, ਉਹ ਵੇਖੋ ਪਹਿਲੇ, ਉਹ ਚ ਵੇਖੋ ਕਿੱਦਾਂ ਕਲੀਅਰ ਨੇਰ ਆਉਂਦੇ।
ਉਹ ਯਾਰ ਤੂੰ ਰਹਿਣ ਪਿੱਛੇ ਕਰ, ਮੇਰੇ ਹੱਥ ਨੂੰ ਲੱਗ ਜਾਂਦੇ ਤੇ ਇੱਧਰ ਵੇਖਦੇ ਵੇਖਦੇ। ਇਹ ਫੜ ਤੂੰ ਦੁਬਾਰਾ ਇਹਨੂੰ ਫੜਨਾ ਮੈਂ ਤਾਂ ਮੈਂ ਫੜਾਂਗਾ, ਮੈਨੂੰ ਉੱਪਰ ਦਾ ਹੀ ਡੁੰਬੁੰਡਾ ਬਈ ਦਾ
ਮੈਂ ਕੋ ਫੜਾਂ? ਨਹੀਂ ਨਾ, ਮੇਰੇ ਹੱਥ ਲੱਗ ਜਾਣੇ। ਉੱਤੇ ਰੱਖ ਲਓ ਨਾ ਟੇਢੀ ਕਰਕੇ ਟੇਪਰ ਕੈਂਚੀ ਨਾ।
ਮੁੰਡਾ ਪਰਾ।
ਦੱਸ ਜਿੱਤੇ ਕੰਮ ਕਰਨਾ ਆਂਦਾ ਨਹੀਂ। ਪਸੂੜੀ ਪਈ ਨਾ ਮੈਨੂੰ, ਮੈਂ ਸਾਰਾ ਸਮਾਨ ਨੂੰ ਤਿਆਰ ਕਰਦਾ, ਮੈਂ ਲੱਭਦਾ ਪਿਆ ਵੀ ਚਾਹ ਲਾਇਆ ਸਮਾਨ ਹੀ ਪਹਿਲੇ ਨਾ ਤਿਆਰ ਕਰਨਾ।
ਮੰਮੀ ਕਹਿੰਦੇ ਠੰਡਾ ਕੀਤਾ, ਐਡਾ ਗਰਮ ਹੈਗਾ, ਛਾਤੀ ਸੜ ਗਈ ਆ।
ਫਾਈਨ ਕਟਿੰਗ ਜਿਹਨੂੰ ਕਹਿੰਦੇ ਨਾ, ਇਹਦੇ ਲੱਗੇ ਟਾਈਮ। ਮੈਂ ਉਹਨੂੰ ਵੇਖ ਕੇ ਕਰਦਾ ਪਿਆ, ਮੈਂ ਬਿਨਾਂ ਵੇਖੇ। ਹੁਣ ਪਤਾ ਲੱਗਣਾ ਤੁਹਾਨੂੰ, ਲੱਗੇਗਾ ਮੈਂ ਮਜ਼ਾਕ ਕਰ ਰਿਹਾ। ਇੱਕ ਹੁੰਦੀ ਹੈ ਬੰਦੇ ਦੀ ਕੈਲਕੂਲੇਸ਼ਨਸ ਤੇ ਇੱਕ ਬੰਦੇ ਦਾ ਥਾਟ ਪ੍ਰੋਸੈਸ ਹੁੰਦਾ ਤੇ ਬੰਦੇ ਨੂੰ ਕਿੰਨਾ ਸ਼ੋਰ ਹੋਣਾ ਚਾਹੀਦਾ ਲਾਈਫ ਦੇ ਵਿੱਚ। ਮੇਰੇ ਕੋਲ ਸਿਰਫ ਦੋ ਹੋ ਗਏ ਸੀ, ਇੱਕ ਮੈਂ ਲਾਤਾ ਵਾ ਤੇ ਇੱਕ ਹੋਰ ਲਾਣਾ ਵਾ। ਮੈਂ ਬਿਨਾਂ ਵੇਖੇ ਤੁਹਾਨੂੰ ਦੱਸਿਆ ਨਾ, ਕੋਈ ਮੈਂ ਪਿੱਛੇ ਕੋਈ ਨਿਸ਼ਾਨ ਨਹੀਂ ਲੱਗਾ ਹੈ ਇਹਦੇ ਤੇ। ਜਿਹੜਾ ਕੱਟਿਆ, ਜਿਹੜੀ ਚੀਜ਼ ਕੱਟੀ ਹੈ, ਇਹਦੇ ਤੇ ਕੋਈ ਨਿਸ਼ਾਨ ਨਹੀਂਗਾ। ਇੱਥੋਂ ਕੱਟਿਆ, ਕੋਈ ਨਿਸ਼ਾਨ ਨਹੀਂਗਾ। ਸਿਰਫ ਮੈਂ ਇਹ ਦੇਖ ਕੇ ਇਹਦਾ ਬਰਾਬਰ ਦਾ ਕੱਟਿਆ ਤੇ ਗੈਸ ਵਾਟ, ਪੂਰਾ ਬਰਾਬਰ ਆਇਆ।
ਪਹੁੰਚ ਚੁੱਕੇ ਹਾਂ ਸੀਤਲਾ ਮੰਦਿਰ ਤੇ ਪ੍ਰੋਗਰਾਮ ਚੱਲ ਰਿਹਾ। ਹੁਣ ਜਾ ਕੇ ਨਾ ਮੈਂ ਮਾੜਾ ਜਿਹਾ ਫ੍ਰੀ ਹੋਇਆ ਵਾਂ। ਟਾਈਮ ਪਤਾ ਨਹੀਂ ਟਾਈਮ ਕਿੰਨਾ ਆਇਆ, ਘੜੀ ਦਾ ਚਾਰਜ ਵੀ ਖਤਮ ਹੋ ਗਿਆ। ਇੰਨੀ ਦੇਰ ਦਾ ਲੱਗਾ ਤੇ ਹੁਣ ਜਾ ਕੇ ਮੈਂ ਵਿਹਲਾ ਆਇਆ ਵਾਂ। ਬੈਕ ਟੂ ਬੈਕ ਪ੍ਰੋਗਰਾਮ ਹੀ ਆਈ ਜਾਂਦੇ ਆ। ਇਹ ਲੈ ਕੇ ਆਇਆ ਹੁਣ ਮੈਂ ਆਪਣੀ ਫੋਟੋ। ਉਹ ਕਿਉਂ? ਕਿਉਂਕਿ ਮੇਰੇ ਜਿਹੜਾ ਹੱਥ ਤੇ ਆ ਹੈ ਨਾ ਜੋ ਉਹਦੇ ਕਰਕੇ ਲਿਆਇਆ। ਕਹਿੰਦੇ ਠੀਕ ਹੋ ਜਾਂਦਾ ਵਾ, ਬਹੁਤ ਦਰਦ ਹੁੰਦੀ ਆ ਜਦੋਂ ਮਾੜਾ ਮੋਟਾ ਵੀ ਨੇਲ ਵੱਜ ਜਾਂਦਾ ਨਾ ਇੱਥੇ, ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਲਵੋ ਘਰ ਤੇ ਧੁੱਪ ਸੇਕਣ ਦੇ ਆ। ਹੁਣ ਬਹਿ ਕੇ ਪਹਿਲੇ ਖਬਰ ਐਡਿਟ ਕਰਾਂ, ਦੋ ਹੋ ਗਈਆਂ ਮੇਰੇ ਫੋਨ 'ਚ। ਆਪਣੇ ਵਾਲੀਆਂ ਪਹਿਲੇ ਮੈਂ ਜਲਦੀ ਐਡਿਟ ਕਰਾਂ।
ਸੈੱਟ ਕਰੇ ਹਰਿਆਣਾ ਤੇਰੇ ਯਾਰ ਕੇ ਪਾਸ ਮੈਂ ਤੇਰੇ ਪਾਸ ਪਾਸ ਪਾਸ। ਚਲੋ ਜੀ, light has gone, light has come. ਬੱਤੀ ਗਈ, ਬੱਤੀ ਆਈ, ਬੱਤੀ ਗਈ ਕੇ ਨਾਲੇ ਆਈ, ਆਈ ਆ ਕੇ ਬੱਤੀ ਗਈ, ਬੱਤੀ ਜਾ ਕੇ ਬੱਤੀ ਆਈ, ਬੱਤੀ ਗਈ ਆਈ ਆਈ। ਸ਼ੀਸ਼ਾ ਸਾਫ਼ ਕਰਾਂ ਯਾਰ ਪਹਿਲੇ ਮੈਂ, ਕਿੱਡਾ ਗੰਦਾ ਹੈ। ਓਏ, ਸਾਫ਼ ਹੋ ਗਿਆ। ਕੱਲ ਤੇ ਵਲੌਗ 'ਚ ਗੰਦਾ ਲੱਗਦਾ ਪਿਆ ਸੀ। ਚਲੋ। ਓ।